ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਦੋਸਤੋ, ਚੈੱਕ ਕਰ ਸਕਦੇ ਹੋ ਜੀ ਆਪਾਂ ਕਿੱਥੇ ਪਹੁੰਚੇ ਅੱਜ। ਇੱਕਮਾਤਰ ਇਤਿਹਾਸਿਕ ਗਊਸ਼ਾਲਾ ਫਾਟਕ ਮੰਦਿਰ। ਹਾਂਜੀ ਦੋਸਤੋ, ਇਹ ਉਹ ਵਾਲਾ ਸਥਾਨ ਆ ਬਾਬਾ ਜੀ ਦਾ ਜਿੱਥੇ ਬਾਬਾ ਜੀ ਦੀ ਹੋਈ ਸੀ ਪੇਸ਼ੀ। ਜਦੋਂ ਗਊਆਂ ਨੇ ਫਸਲਾਂ ਖਰਾਬ ਕੀਤੀਆਂ ਸੀ ਤਾਂ ਇੱਥੋਂ ਦੇ ਜ਼ਿਮੀਂਦਾਰਾਂ ਨੇ ਬਾਬਾ ਜੀ ਦੀ ਜਿੱਦਾਂ ਕਹਿ ਲਓ ਥਾਣੇ ਵਿੱਚ ਲਿਆਂਦਾ ਗਿਆ ਸੀ ਬਾਬਾ ਜੀ ਨੂੰ, ਉੱਥੇ ਹੋਈ ਸੀ ਪੇਸ਼ੀ। ਬਾਬਾ ਜੀ ਤੋਂ ਜਿੱਦਾਂ ਤਾਨੇ ਮਿਹਣੇ ਜਾਂ ਉਲਾਂਭੇ ਲਾਏ ਸੀ ਨਾ, ਤੇ ਉਹ ਰਤਨੋ ਮਾਤਾ ਨੇ ਉਸ ਤੋਂ ਬਾਅਦ ਤਾਨੇ ਵੀ ਮਾਰੇ ਸੀਗੇ, ਜਿਸ ਕਰਕੇ ਬਾਬਾ ਜੀ ਫਿਰ shahtalai ਤੋਂ ਆਪਣੇ ਮਾਤਾ ਰਤਨੋ ਨੂੰ ਛੱਡ ਕੇ ਧੌਲਗਿਰੀ ਪਰਬਤ ਚਲੇ ਗਏ ਸੀ। ਤੁਹਾਨੂੰ ਉਹ ਚਲੋ ਅਗਲੇ ਬਲੌਗ 'ਚ ਆਪਾਂ ਦਿਖਾਵਾਂਗੇ। ਹੁਣ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ ਉਹ ਵਾਲਾ ਸਥਾਨ ਜਿੱਥੇ ਬਾਬਾ ਜੀ ਦੀ ਹੋਈ ਸੀ ਪੇਸ਼ੀ। ਤੇ ਇਹ ਸਥਾਨ ਹੁਣ ਇਹ ਸਾਈਡ 'ਤੇ ਥਾਣਾ ਹੈ ਜੀ ਉੱਧਰ ਨਾਲ ਹੀ, ਤੇ ਇੱਥੇ ਬਾਬਾ ਜੀ ਦਾ ਉਹ ਵਾਲਾ ਮੰਦਿਰ ਬਣ ਗਿਆ। ਜਦੋਂ ਫਸਲਾਂ ਕੀਤੀਆਂ ਸੀ ਨਾ ਬਾਬਾ ਜੀ ਨੇ, ਜਿਹੜੀਆਂ ਉਜਾੜੀਆਂ ਹੋਈਆਂ ਸੀ ਗਊਆਂ ਨੇ, ਉਹ ਦੁੱਗਣੀਆਂ ਤਿੱਗਣੀਆਂ ਕਰ ਦਿੱਤੀਆਂ ਸੀਗੀਆਂ ਤੇ ਲੋਕਾਂ ਨੇ ਉਹਨਾਂ ਨੂੰ ਪੂਜਣਾ ਸ਼ੁਰੂ ਕਰਤਾ ਸੀ ਬਾਬਾ ਜੀ ਨੂੰ। ਫਿਰ ਇੱਥੇ ਬਣਾ ਦਿੱਤਾ ਸੀ ਮੰਦਿਰ, ਜੋ ਤੁਹਾਨੂੰ ਆਪਾਂ ਅੰਦਰ ਦਿਖਾਉਣ ਲੈ ਕੇ ਜਾ ਰਹੇ ਹਾਂ ਹੁਣ। ਤੇ ਚਲੋ ਦੋਸਤੋ, ਦੇਖੋ, ਤੁਸੀਂ ਵੀ ਦਰਸ਼ਨ ਕਰੋ। ਹਾਂਜੀ ਦੋਸਤੋ, ਉਹ ਪਿੱਛੇ ਆ ਜੀ ਤੁਹਾਨੂੰ ਬੋਰਡ ਦਿਖਦਾ ਨਾ, ਬਡਸਰ ਦਾ ਬੋਰਡ ਆ। ਆਹ ਰਸਤਾ ਜਾਂਦਾ ਜੀ ਸ਼ਾਹ ਤਲਾਈਆਂ ਉੱਧਰ ਨੂੰ। ਆਪਾਂ ਜਾਣਾ ਇੱਧਰੋਂ ਆਉਂਦਿਆਂ ਨੂੰ, ਜੋ ਸਾਹਮਣੇ ਆਉਂਦੇ ਲੈਫਟ ਸਾਈਡ ਨੂੰ ਜਾਣਾ। ਜਿਹੜਾ ਰਸਤਾ ਇੱਧਰ ਅੱਗੇ ਜਾਂਦਾ ਹੈ ਜੀ ਹਮੀਰਪੁਰ ਵਾਲੀ ਸਾਈਡ ਨੂੰ, ਤੇ ਉਹ ਜਿਹੜਾ ਰਸਤਾ ਉਹ ਊਨੇ ਵਾਲੀ ਸਾਈਡ ਤੋਂ ਆਉਂਦਾ, ਪਰਲੀ ਸਾਈਡ ਤੋਂ। ਇੱਧਰ shahtalai ਨੂੰ ਮੁੜ ਜਾਂਦਾ ਤੇ ਇੱਧਰ ਊਨੇ, ਆਪਾਂ ਹਮੀਰਪੁਰ ਵਾਲੀ ਸਾਈਡ ਇੱਧਰ ਨੂੰ ਆਉਂਦੇ ਆ। ਬਿਲਕੁਲ ਚੌਂਕ ਦੇ ਨਾਲ ਹੀ ਆ ਬਾਬਾ ਜੀ ਦਾ ਇਹ ਮੰਦਿਰ। ਹੁਣ ਤੁਹਾਨੂੰ ਦੱਸਦੇ ਆ ਜੀ, ਪਹਿਲਾਂ ਮੰਦਿਰ ਨਹੀਂ ਸੀ ਇਹ, ਪਹਿਲਾਂ ਸੀਗਾ ਜੀ ਇਹ ਇੱਕ ਜਿੱਦਾਂ ਕਹਿ ਸਕਦੇ ਥਾਣਾ ਸੀਗਾ ਬਾਬਾ ਜੀ ਦਾ, ਸੌਰੀ। ਹਾਂਜੀ ਦੋਸਤੋ, ਤੁਹਾਨੂੰ ਇਸ ਜਗ੍ਹਾ ਬਾਰੇ ਦੱਸੀਏ, ਇਹ ਜਗ੍ਹਾ ਨਾ ਪਹਿਲਾਂ ਮੰਦਿਰ ਨਹੀਂ ਸੀ, ਪਹਿਲਾਂ ਸੀ ਇੱਕ ਥਾਣਾ, ਠੀਕ ਹੈ ਜੀ। ਉਸ ਤੋਂ ਬਾਅਦ 'ਚ ਥਾਣਾ ਹੀ ਨਾ ਭਾਜੀ, ਥਾਣਾ ਸੀ ਨਾ ਪਹਿਲਾਂ, ਹਾਂ ਥਾਣਾ ਸੀਗਾ। ਫਿਰ ਉਸ ਤੋਂ ਬਾਅਦ 'ਚ ਤੁਹਾਨੂੰ ਪਤਾ ਹੀ ਆ, ਜਦੋਂ ਨਾ ਕਹਿੰਦੇ ਬਾਬਾ ਜੀ ਗਊਆਂ ਚਰਾਉਂਦੇ ਸੀ ਤੇ ਗਊਆਂ ਨੇ ਜਦੋਂ ਫਸਲਾਂ ਖਰਾਬ ਕੀਤੀਆਂ ਸੀ ਤੇ ਜ਼ਿਮੀਂਦਾਰਾਂ ਦੀਆਂ, ਫਿਰ ਇੱਥੇ ਜਾਣੀ ਕਿ ਬਾਬਾ ਜੀ ਦੀ ਪੇਸ਼ੀ ਹੋਈ ਸੀ, ਜਿੱਦਾਂ ਕਹਿ ਸਕਦੇ ਕਚਹਿਰੀ ਹੋਈ ਸੀਗੀ। ਇੱਥੇ ਦੇ ਜਿਹੜੇ ਜ਼ਿਮੀਂਦਾਰ ਆ ਨਾ, ਵੱਡੇ ਲੋਕ ਸੀਗੇ, ਉਹਨਾਂ ਨੇ ਬਾਬਾ ਜੀ ਦੀ ਇੱਥੇ ਕਚਹਿਰੀ ਕੀਤੀ ਸੱਦ ਕੇ। ਤੇ ਉਸ ਤੋਂ ਬਾਅਦ 'ਚ ਜਦੋਂ ਬਾਬਾ ਜੀ ਨੇ ਆਪਣੀ ਕਰਾਮਾਤ ਕਰਕੇ ਫਸਲਾਂ ਦੁੱਗਣੀਆਂ ਤਿੱਗਣੀਆਂ ਕਰਤੀਆਂ ਜਿਹੜੀਆਂ ਉਜਾੜੀਆਂ ਹੋਈਆਂ ਸੀ ਗਊਆਂ ਨੇ, ਤੇ ਉਸ ਤੋਂ ਬਾਅਦ ਲੋਕੀ ਬਾਬਾ ਜੀ ਨੂੰ ਮੰਨਣ ਲੱਗ ਗਏ ਕਿ ਜਾਂ ਕੋਈ ਆਮ ਖਾਸ ਸ਼ਖਸੀਅਤ ਨਹੀਂ ਹੈਗੀ। ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਜੀ? ਹਾਂਜੀ, ਆਹ ਦੇਖੋ ਜੀ, ਆਹ ਚੈੱਕ ਕਰੋ, ਬਾਬਾ ਜੀ ਦਾ ਮੰਦਿਰ ਹੈ ਤੇ ਗਊਆਂ ਦਾ ਫਾਟਕ ਬਡਸਰ, ਠੀਕ ਹੈ ਜੀ। ਦੇਖੋ ਜੀ, ਸਭ ਪ੍ਰਤਿਮਾ ਮੂਰਤੀਆਂ ਹੈਗੀਆਂ ਵਾ।
ਦੱਸ ਸਕਦੇ ਕੌਣ ਆ? ਸਾਰੇ ਜ਼ਿਮੀਂਦਾਰ ਸੀਗੇ ਜਿਹੜੇ ਉਹ, ਹਨਾ, ਜਿਹੜੇ ਸਾਰੇ ਜ਼ਿਮੀਂਦਾਰ ਸੀਗੇ ਨਾ। ਹਾਂਜੀ, ਇਹ ਸਾਰੇ ਜ਼ਿਮੀਂਦਾਰ ਸੀਗੇ ਜੀ ਜਿਹੜੇ ਸੀਗੇ, ਉਹਨਾਂ ਦੀਆਂ ਹੈਗੀਆਂ ਵਾ ਮੂਰਤੀਆਂ। ਉਹ ਪਿੱਛੇ ਹੈਗੀ ਬਾਬਾ ਬਾਲਕ ਨਾਥ ਜੀ ਦੀ, ਸਾਹਮਣੇ ਬਾਬਾ ਬਾਲਕ ਨਾਥ ਜੀ, ਸ਼ਿਵ ਭੋਲੇਨਾਥ ਜੀ ਉੱਧਰ, ਇੱਧਰ ਹੈਗੀ ਰਾਧਾ ਕ੍ਰਿਸ਼ਨ ਜੀ। ਆਹ ਹੈਗਾ ਜੀ ਮੰਦਿਰ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਬਾਬਾ ਜੀ ਦਾ। ਤੇ ਹੁਣ ਆਪਾਂ ਤੁਹਾਨੂੰ ਥਾਣਾ ਦਿਖਾਉਂਦੇ, ਜਿਹੜਾ ਥਾਣਾ ਸੀਗਾ ਨਾ, ਉਹ ਦਿਖਾਉਂਦੇ ਆ ਉਸ ਟਾਈਮ ਵਾਲਾ। ਇੱਧਰ ਬਾਬਾ ਜੀ ਦਾ ਧੂਣਾ ਜੀ। ਹਾਂਜੀ ਦੋਸਤੋ, ਇਹ ਹੈਗਾ ਜੀ ਉਹ ਵਾਲਾ ਥਾਣਾ ਜਿੱਥੇ ਬਾਬਾ ਜੀ ਦੀ ਪੇਸ਼ੀ ਹੋਈ ਸੀ, ਬਾਬਾ ਜੀ ਨੂੰ ਪੇਸ਼ ਕੀਤਾ ਗਿਆ ਸੀਗਾ। ਤੇ ਜੋ ਕਿ ਇੱਥੋਂ ਸਾਨੂੰ ਪਤਾ ਲੱਗਾ ਆ, ਇਹ barsar ਦਾ ਉਹ ਥਾਣਾ ਹੈਗਾ ਜੀ। ਤੇ ਇਹ ਵੀਡੀਓ ਤੁਹਾਨੂੰ YouTube ਤੇ ਬਹੁਤ ਘੱਟ ਦੇਖਣ ਨੂੰ ਮਿਲੀ ਹੋਣੀ ਆ। ਚਲੋ ਆਪਾਂ ਕਿਹਾ ਅਸੀਂ ਵੀ ਪਾ ਦਿੰਦੇ ਆ, ਚੰਗੀ ਤਰ੍ਹਾਂ ਦਿਖਾ ਦਈਏ, ਲੋਕੇਸ਼ਨ ਦੱਸ ਦਈਏ ਕਿੱਥੇ ਹੈਗੀ ਬਾਬਾ ਜੀ ਦੀ ਇਹ ਜਗ੍ਹਾ ਦੀ, ਮਤਲਬ ਥਾਣੇ ਦੀ। ਤੁਹਾਨੂੰ ਬਾਹਰ ਵੀ ਦਿਖਾਉਂਦੇ ਆ ਜੀ। ਸਾਹਮਣੇ ਬੋਰਡ ਲੱਗਾ ਹੋਇਆ ਜੀ, ਬਿਲਕੁਲ ਇੱਥੇ ਬਿਲਕੁਲ ਨਾਲ ਹੀ ਆ ਜੀ ਮੰਦਿਰ ਤੇ ਥਾਣਾ ਕਹਿ ਸਕਦੇ ਆਪਾਂ, ਮੰਦਿਰ ਵੀ ਕਹਿ ਸਕਦੇ ਬਾਬਾ ਜੀ ਦਾ। ਲਓ ਜੀ, ਇੱਥੇ ਹੋਈ ਸੀ ਬਾਬਾ ਜੀ ਦੀ ਪੇਸ਼ੀ, ਜੋ ਤੁਹਾਨੂੰ ਆਪਾਂ ਅੰਦਰ ਦਿਖਾ ਚੁੱਕੇ ਆ। ਹਾਂਜੀ, ਬਾਕੀ ਦੋਸਤੋ ਦੱਸਿਓ ਜ਼ਰੂਰ ਕਿ ਤੁਹਾਨੂੰ ਇਸ ਸਥਾਨ ਬਾਰੇ ਪਤਾ ਸੀ ਜਾਂ ਨਹੀਂ ਪਤਾ ਸੀ। ਅਗਰ ਸਾਡੇ vlog ਰਾਹੀਂ ਪਤਾ ਲੱਗਾ ਤਾਂ ਜ਼ਰੂਰ ਜੈ ਬਾਬੇ ਲਿਖ ਦਿਓ। ਤੇ ਤੁਹਾਨੂੰ ਇੱਦਾਂ ਦੀਆਂ ਹੋਰ ਯਾਨੀ ਕਿ ਜਿਹੜੀ ਤੁਹਾਨੂੰ ਜਾਣਕਾਰੀ ਨਹੀਂ ਆ ਜਾਂ ਕਹਿ ਲਓ ਨਵੇਂ ਨਵੇਂ ਚੀਜ਼ਾਂ ਤੁਹਾਨੂੰ ਦੱਸਦੇ ਰਹਾਂਗੇ ਆਪਾਂ। ਤੁਸੀਂ ਸਾਡੀ ਵੀਡੀਓ ਜ਼ਰੀਏ ਨਵੇਂ ਨਵੇਂ ਸਥਾਨਾਂ ਦੇ ਦਰਸ਼ਨ ਕਰ ਸਕਦੇ ਹੋ। ਤੇ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਆ ਕਰੋ। ਤੁਹਾਨੂੰ ਇੱਦਾਂ ਹੀ ਆਪਾਂ ਦਿਖਾਉਂਦੇ ਰਹਾਂਗੇ ਬਾਬਾ ਜੀ ਦੇ ਹੋਰ ਬਹੁਤ ਵਧੀਆ ਵਧੀਆ ਪਿਆਰੇ ਪਿਆਰੇ ਮੰਦਿਰ, ਜਿੱਥੇ ਬਾਬਾ ਜੀ ਦੇ ਯਾਨੀ ਕਿ ਕਹਿ ਲਓ ਚਰਨ ਪਏ ਸੀ ਬਾਬਾ ਜੀ ਦੇ। ਤੁਹਾਨੂੰ ਇੱਦਾਂ ਹੀ ਦਰਸ਼ਨ ਕਰਾਉਂਦੇ ਰਹਾਂਗੇ ਇੱਦਾਂ ਦੇ ਹਰ ਇੱਕ ਸਥਾਨ ਦੇ, ਜੋ ਕਿ ਧਾਰਮਿਕ ਆ, ਬਹੁਤ ਪ੍ਰਸਿੱਧ ਆ ਜਾਂ ਕਹਿ ਲਓ ਪ੍ਰਾਚੀਨ ਬਾਬਾ ਜੀ ਦੇ ਸਥਾਨ ਆ। ਚਲੋ ਦੋਸਤੋ, ਮਿਲਦੇ ਆ ਜੀ ਹੁਣ ਅਗਲੇ vlog 'ਚ। ਤੁਹਾਨੂੰ ਸ਼ਾਹਤਲਾਈ ਦੇ ਕਰਾਉਂਦੇ ਤੁਹਾਨੂੰ ਦਰਸ਼ਨ ਵਧੀਆ ਵਧੀਆ ਕਰਕੇ, ਤੇ ਉੱਥੇ ਦੀ ਤੁਹਾਨੂੰ ਹਿਸਟਰੀ ਵੀ ਦੱਸਾਂਗੇ, ਅਲੱਗ-ਅਲੱਗ ਮੰਦਿਰ ਦੀ, ਅਲੱਗ-ਅਲੱਗ ਤਰ੍ਹਾਂ ਦੀ ਜੋ ਵੀ ਹਿਸਟਰੀ ਹੈ ਤੁਹਾਨੂੰ ਦੱਸਾਂਗੇ ਜੀ। ਬਾਏ ਬਾਏ ਦੋਸਤੋ।